ਸਤਿ ਸ੍ਰੀ ਅਕਾਲ ਜੀ, KLER CLOTH HOUSE channel ਤੇ ਤੁਹਾਡਾ ਬਹੁਤ ਸਾਰਾ ਸਵਾਗਤ ਹੈ ਜੀ। ਵੀਡੀਓਜ਼ ਨੂੰ ਪਿਆਰ ਦਿੰਦੇ ਹੋ, ਉਹਦੇ ਲਈ ਧੰਨਵਾਦ। ਤੇ ਵੀਡੀਓ ਆਪਣੀ ਡੇਲੀ ਆਉਂਦੀ ਹੈ ਇੰਡੀਆ ਟਾਈਮ ਦੇ ਸਵੇਰੇ ਦਸ ਵੱਜ ਕੇ ਤੀਹ ਮਿੰਟ ਤੇ। ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਦੇਣ ਲੱਗੇ ਫਿਰ ਤੋਂ ਹੈਵੀ ਡਿਸਕਾਊਂਟ।
ਮੋਸਟਲੀ ਰਾਮ
ਮੋਸਟਲੀ ਰਾਮਟੈਕਸ ਦੇ ਸੂਟਸ ਹੋਣਗੇ ਪ੍ਰਿੰਟਡ, ਹਨਾ, ਤੇ ਡਿਫਰੈਂਟ ਡਿਫਰੈਂਟ ਹੋਣਗੇ, ਮਤਲਬ ਫੈਬਰਿਕਸ ਡਿਫਰੈਂਟ ਹੋਣਗੇ। ਮਸਲੀਨ ਵੀ ਹੋਊਗੀ, ਗੁੱਚੀ ਸਿਲਕ ਵੀ ਪ੍ਰਿੰਟ ਹੋਊਗੀ, ਹੋਰ ਵੀ ਕਰੇਪ ਵੀ ਹੋਊਗੀ।
ਕਰੇਪ ਵੀ ਹੋ
ਤੇ ਆਰਾਮ ਨਾਲ ਸੁਣਦੇ ਜਾਣਾ ਤੇ ਦੇਖਦੇ ਜਾਣਾ। ਤੇ ਬਹੁਤ ਸੋਹਣਾ ਡਿਸਕਾਊਂਟ ਦੇਣ ਲੱਗੇ ਹਾਂ ਤੁਹਾਨੂੰ, ਕਿਉਂਕਿ ਤੁਹਾਨੂੰ ਪਤਾ ਹੈ ਆਪਾਂ ਕਲੀਅਰੈਂਸ ਕਰ ਰਹੇ ਹਾਂ, ਜਗ੍ਹਾ ਆਪਾਂ ਕਰਨੀ ਹੈਗੀ ਖਾਲੀ ਜਿੰਨੀ ਜਲਦੀ ਹੋ ਸਕੇ। ਲਓ ਜੀ, ਇਹ ਆ ਗਿਆ ਜੀ ਆਪਣਾ ਪਹਿਲਾ ਸੂਟ, ਠੀਕ ਹੈ। ਰਾਮਟੈਕਸ ਬ੍ਰਾਂਡ ਦਾ ਸੂਟ ਹੋਊਗਾ ਤੇ ਫੈਬਰਿਕ ਹੋਊਗਾ ਇਹਦਾ ਮਸਲੀਨ, ਠੀਕ ਹੈ।
ਮਸਲੀਨ
ਬਹੁਤ ਪਿਆਰਾ ਫੈਬਰਿਕ ਹੈ। ਮੈਂ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸ ਦਿੰਦੀ ਹਾਂ ਕਿ ਇਹਨਾਂ ਦੀ ਜਿਹੜੀ ਮਸਲੀਨ ਹੈ ਨਾ, ਉਹ ਬਿਲਕੁਲ ਕਰੇਪ ਦਾ ਭੁਲੇਖਾ ਪਾਉਂਦੀ ਹੈ। ਇੰਨਾ ਸੋਹਣਾ ਫੈਬਰਿਕ ਆਊਗਾ ਤੁਹਾਡੇ ਕੋਲੇ। ਤੇ ਜਿਸ ਤਰ੍ਹਾਂ ਦੀ ਮਰਜ਼ੀ ਤੁਸੀਂ ਇਹਦੀ ਡਿਜ਼ਾਈਨਿੰਗ ਕਰ ਲਿਓ, ਕਿਉਂਕਿ ਅੱਜ ਕੱਲ੍ਹ ਤਾਂ ਡਿਜ਼ਾਈਨਿੰਗ ਵਾਲੀ ਅੱਤ ਹੋਈ ਪਈ ਹੈ। ਆਹ ਲਓ, ਦੇਖੋ ਤੁਸੀਂ, ਇਹ ਤੁਹਾਡੇ ਫਰੋਕ ਸਟਾਈਲ ਬਹੁਤ ਅੱਛੇ ਲੱਗਦੇ ਨੇ ਇਸ ਤਰ੍ਹਾਂ ਦੀਆਂ ਚੀਜ਼ਾਂ ਪਾਈਆਂ ਹੋਈਆਂ। ਗਾਊਨ ਸਟਾਈਲ ਬਹੁਤ ਅੱਛਾ ਲੱਗਦਾ ਇਹਨਾਂ ਚੀਜ਼ਾਂ ਦਾ, ਠੀਕ ਹੈ। ਬਹੁਤ ਪਿਆਰਾ ਸੂਟ ਰੈਡੀ ਹੋਣਾ ਤੁਹਾਡਾ। ਤੇ ਇਹ ਆਪਾਂ ਤੁਹਾਨੂੰ ਦਿੰਦੇ ਹੁੰਦੇ ਸੀ ਸਾਢੇ ਬਾਰਾਂ ਸੌ 'ਚ, ਤੇ ਅੱਜ ਆਪਾਂ ਤੁਹਾਨੂੰ ਦੇਣਾ ਹੈ
ਸਾਢੇ ਬਾਰਾਂ ਹਜ਼ਾਰ ਰੁਪਏ 'ਚ।
ਸਿਰਫ ਹਜ਼ਾਰ ਰੁਪਏ 'ਚ। ਕੁਛ ਨਹੀਂ ਕੱਢ ਰਹੇ ਅਸੀਂ, ਓਨੈਸਟਲੀ ਲੁੱਟ ਮੇਲਾ ਹੀ ਆ ਹੁਣ ਇਹ, ਹੈ ਨਾ।
ਲੁੱਟ ਮੇਲਾ ਹੀ ਆ।
ਇਮਾਨਦਾਰੀ ਨਾਲ ਇਹ 'ਚ ਅਸੀਂ ਕੁਛ ਨਹੀਂ ਕਮਾ ਰਹੇਗੇ। ਤੇ ਐਂ ਲਾ ਲਓ ਵੀ ਬਸ ਸ਼ਿਪਿੰਗ ਵੀ ਸਾਡੇ ਪੱਲੇ ਪੈਣੀ ਅੱਧੀ ਪਚੱਧੀ ਇਹਦੇ 'ਚ ਤਾਂ। ਤੇ ਲਓ ਜੀ, ਇਹ ਸੂਟ ਤੁਹਾਨੂੰ ਮਿਲਣਾ ਹੈ ਇੱਕ ਹਜ਼ਾਰ 'ਚ, ਠੀਕ ਹੈ। ਤੇ ਕੋਸ਼ਿਸ਼ ਕਰਿਓ ਭੈਣ ਬਣ ਕੇ ਦੋ ਦੋ ਲੈ ਲਿਓ, ਠੀਕ ਹੈ, ਸਾਡਾ ਲਿਫਾਫਿਆਂ ਦਾ ਖਰਚਾ ਤਾਂ ਨਿਕਲਿਆ ਹੋਵੇ। ਠੀਕ ਹੈ ਜੀ, ਅਗਲਾ ਦੇਖੋ, ਆ ਲਓ, ਅਗਲਾ ਇਹ ਹੋਊਗਾ, ਠੀਕ ਹੈ ਜੀ। ਲਓ, ਬਹੁਤ ਸੋਹਣਾ ਫੈਬਰਿਕ ਤੇ ਬਹੁਤ ਪਿਆਰਾ ਪ੍ਰਿੰਟ, ਠੀਕ ਹੈ। ਬਾਂਦਨੀ ਪ੍ਰਿੰਟ ਜਿਹਾ ਬਹੁਤ ਸੋਹਣਾ ਲੱਗਣਾ ਹੈ ਤੇ ਬਲੂ ਕਲਰ ਹੈ। ਬਸ ਪੰਜ ਪੰਜ ਮੀਟਰ ਮਿੰਟੋ ਮਿੰਟੀ ਮਿੰਟੋ ਮਿੰਟੀ ਫਾਈਨਲ ਕਰਦੇ ਜਾਣਾ ਹੈ। ਕਿਸੇ 'ਚ ਇੱਕ ਸੂਟ ਹੈ, ਕਿਸੇ 'ਚ ਦੋ ਹੈ। ਲਓ ਜੀ, ਅਗਲਾ ਆ ਗਿਆ ਇਹ ਵਾਲਾ। ਇਹ ਕਲਾਸ ਫੈਬਰਿਕ ਆਉਣਾ ਤੁਹਾਡੇ ਕੋਲੇ, ਉਹ 'ਚ ਤੁਹਾਨੂੰ ਕੋਈ ਡਾਊਟ ਵਾਲੀ ਗੱਲ ਹੀ ਕੋਈ ਨਹੀਂ, ਹੈ ਨਾ। ਕੋਈ ਕੋਈ ਵਿੱਚ ਐਸਾ ਹੋ ਸਕਦਾ ਜਿਹਦੇ ਤੇ ਸਟੈਂਪ ਨਾ ਹੋਵੇ। ਜਿਹੜੀਆਂ ਭੈਣਾਂ ਤਾਂ ਅੱਖਾਂ ਬੰਦ ਕਰਕੇ ਸਾਡੇ ਤੇ ਯਕੀਨ ਕਰਦੀਆਂ, ਉਹਨਾਂ ਨੂੰ ਤਾਂ ਅਸੀਂ ਕਹਿ ਦਿੰਦੇ ਹਾਂ ਕਿ ਸਾਡੀ ਹੰਡਰਡ ਪਰਸੈਂਟ ਗਰੰਟੀ ਹੈ, ਚਾਹੇ ਮਿੱਲ 'ਚ ਭੇਜ ਕੇ ਚੈੱਕ ਕਰਾ ਲਿਓ, ਮੋਹਰ ਹੋਵੇ ਨਾ ਹੋਵੇ, ਅਸੀਂ ਤੁਹਾਡੀ ਮੋਹਰ ਹੈ ਵੀ ਰਾਮਟੈਕਸ ਦੀ ਓਰੀਜਨਲ ਚੀਜ਼ ਆਊਗੀ ਤੁਹਾਡੇ ਕੋਲ। ਪਰ ਜਿੰਨੀਆਂ ਭੈਣਾਂ ਨੂੰ ਹੈਗਾ ਕਿ ਸਾਨੂੰ ਸਟੈਂਪ ਹੀ ਚਾਹੀਦੀ ਹੈ ਡੈਫੀਨਿਟਲੀ, ਫਿਰ ਉਹ ਪੁੱਛ ਜ਼ਰੂਰ ਲਿਓ ਇੱਕ ਵਾਰੀ ਵੀ ਸਟੈਂਪ ਹੈਗੀ ਕਿ ਹੈ ਨਹੀਂ, ਹੈ ਨਾ। ਕਿਸੇ ਕਿਸੇ ਥਾਂ ਤੇ ਕਈ ਵਾਰੀ ਨਹੀਂ ਹੁੰਦੀ, ਅੱਗੇ ਵੀ ਤੁਸੀਂ ਦੇਖਿਆ ਹੈ। ਤੇ ਲਓ ਜੀ, ਇਹ ਆ ਗਿਆ ਜੀ ਅਗਲਾ ਕਲਰ, ਫਾਲਸਾ ਜਾਮਣੀ ਕਲਰ ਹੈ ਤੇ ਬਹੁਤ ਸੋਹਣਾ ਖਿੜਵਾ ਖਿੜਵਾ ਸੂਟ ਹੈ।
ਹਾਂਜੀ, ਬਹੁਤ ਸੋਹਣਾ ਪ੍ਰਿੰਟ ਨੇ।
ਤੇ ਆਹ ਦੇਖੋ, ਇਹਨੇ ਐਡ ਵੀ ਬਣਾਈ ਹੋਈ ਸੀ ਇੱਥੇ, ਐਡਵਰਟੀਜ਼ਮੈਂਟ ਵੀ ਬਣੀ ਹੋਈ ਸੀ ਇੱਥੇ ਰਾਮਟੈਕਸ ਦੀ ਸਾਈਡ ਦੇ ਪੱਲੇ ਤੇ। ਤੇ ਲਓ ਜੀ, ਇਹ ਵੀ ਤੁਹਾਨੂੰ ਮਿਲਣਾ ਅੱਜ ਹਜ਼ਾਰ ਚ।
ਹਜ਼ਾਰ
ਲਓ ਜੀ, ਅਗਲਾ ਲਓ, ਬਹੁਤ ਪਿਆਰਾ ਬਾਟਲ ਗ੍ਰੀਨ ਕਲਰ ਦਿਸ ਰਿਹਾ ਨੀਚੇ, ਠੀਕ ਹੈ। ਤੇ ਅੰਬੀ ਪ੍ਰਿੰਟ, ਬਹੁਤ ਹੀ ਪਿਓਰ ਦੀ ਜਿਹੜੀ ਪ੍ਰਿੰਟਿੰਗ ਹੁੰਦੀ ਨਾ, ਉਹ ਵਾਲੀ ਪ੍ਰਿੰਟਿੰਗ ਹੋਈ ਵੀ ਹੈ ਤੇ ਬਹੁਤ ਪਿਆਰਾ ਫੈਬਰਿਕ ਹੈ ਜੀ। ਮਿੰਟ ਅੱਧਾ ਲਾਉਣਾ, ਇਸ ਤੋਂ ਵੱਧ ਲਾਉਣ ਦੀ ਤਾਂ ਹੁਣ ਲੋੜ ਹੀ ਨਹੀਂਗੀ। ਸਿਰਫ ਇੱਕ ਹਜ਼ਾਰ ਰੁਪਈਆ। ਲਓ ਜੀ, ਸਾਰਾ ਦੇਣ ਲੈਣ ਕਰ ਲਓ ਫਟਾਫਟ ਇਕੱਠਾ, ਜੇ ਕੋਈ ਫੰਕਸ਼ਨ ਕਰਨਾ ਤੁਸੀਂ, ਠਹਿਰ ਕੇ ਵੀ ਕਰਨਾ ਤਾਂ ਵੀ, ਕਿਉਂਕਿ ਇੰਨੀ ਏ ਕਲਾਸ ਚੀਜ਼ਾਂ ਨੇ ਇਹ, ਇੰਨੀਆਂ ਏ ਕਲਾਸ। ਆ ਲਓ, ਆ ਦੇਖੋ, ਮੈਂ ਤੁਹਾਨੂੰ ਦੱਸਿਆ ਵੀ ਬਹੁਤੇ ਤੇ ਤਾਂ ਹੈਗੀ ਹੈ ਸਟੈਂਪ, ਕਿਸੇ ਕਿਸੇ ਦੇ ਵਿੱਚ ਕੱਟ ਕੁੱਟ ਜਾਂਦੀ ਹੈ ਕੰਨੀ, ਤਾਂ ਨਹੀਂ ਹੁੰਦੀਗੀ, ਠੀਕ ਹੈ। ਆ ਲਓ, ਬਰੀਕ ਪ੍ਰਿੰਟ, ਜਿਹਨੂੰ ਮਰਜ਼ੀ ਤੁਸੀਂ ਗਿਫਟ ਕਰਿਓ ਕੋਈ ਫੰਕਸ਼ਨ ਕਰਨਾ ਤਾਂ। ਤੇ ਤੁਹਾਨੂੰ ਇਹਦੇ ਚ ਸੂਟ ਵੀ ਮਿਲ ਜਾਣਗੇ ਦੋ ਤਿੰਨ, ਹਨਾ? ਇਹਦੇ ਚ ਹੈਗੇ ਆ ਦੋ ਤਿੰਨ, ਹਾਂ। ਤੇ ਏ ਕਲਾਸ ਫੈਬਰਿਕ ਆਉਣਾ ਹੈ, ਪਿੰਕ ਕਲਰ ਦਾ, ਆਫ ਵਾਈਟ ਜਿਹਦੇ ਉੱਤੇ ਹੈ। ਲਓ ਜੀ, ਇੱਕ ਇਹਨਾਂ ਦਾ ਹੋਰ ਹਿੱਟ ਪ੍ਰਿੰਟ ਰਾਮਟੈਕਸ ਦਾ। ਲਓ, ਬਹੁਤ ਆਰਾਮਦਾਇਕ, ਸੌਫਟ ਤੇ ਬਿਲਕੁਲ ਕਰੇਪ ਦੇ ਬਿਲਕੁਲ ਹੀ ਨੇੜੇ। ਮੈਨੂੰ ਤਾਂ ਐ ਲੱਗਦਾ ਹੁੰਦਾ ਵੀ ਕਰੇਪ ਨਾਲੋਂ ਵੀ ਇਹਨਾਂ ਦਾ ਇਹ ਫੈਬਰਿਕ ਜ਼ਿਆਦਾ ਸੋਹਣਾ ਹੈ। ਇਹਦੇ ਤੇ ਵੀ ਹੈਗੀ ਹੈ ਸਟੈਂਪ, ਕਿਸੇ ਕਿਸੇ ਤੇ ਹੈ ਨਹੀਂ। ਮੈਂ ਤੁਹਾਨੂੰ ਦੱਸਿਆ ਵੀ ਕੋਈ ਕੋਈ ਟਾਵਾਂ ਟਾਵਾਂ ਹੋ ਸਕਦਾ ਜਿਹਦੇ ਤੇ ਨਾ ਵਾ। ਦੇਖੋ, ਇਹਦੇ ਤੇ ਇੰਨੀ ਅੰਦਰ ਨੂੰ ਜਾ ਚੁੱਕੀ ਹੈ, ਤੇ ਕਈਆਂ ਦੇ ਟੇਢੀ ਕੱਟੀ ਕੁੱਟੀ ਜਾਂਦੀ ਹੈ। ਤੇ ਲਓ ਜੀ, ਦੇਖੋ, ਬਿਲਕੁਲ ਨਾ ਇਹ ਕਰੇਪ ਤੋਂ ਵੀ ਮੈਨੂੰ ਇਹ ਪਿਓਰ ਕਰੇਪ ਦਾ ਭੁਲੇਖਾ ਪਾਉਂਦਾ, ਇੰਨਾ ਲਾਈਟ weight fabric ਹੁੰਦਾ ਤੇ ਕਲਰ ਬਹੁਤ ਸੋਹਣਾ ਹੈ। ਨੈਕਸਟ ਆ ਗਿਆ ਜੀ ਇਹ ਵਾਲਾ ਕਲਰ, ਰੁਪਈਆ ਸਿਰਫ ਹਜ਼ਾਰ ਤੇ ਸੂਟ ਠਾ ਦੇਣੇ ਤੁਹਾਡੇ ਘਰ। ਕੋਸ਼ਿਸ਼ ਕਰਿਓ ਭੈਣ ਬਣ ਕੇ ਦੋ ਦੋ ਲੈਣ ਦੀ, ਠੀਕ ਹੈ। ਤੁਸੀਂ ਵੀ ਸਿਆਣੇ ਹੋ ਵੀ ਏਡੀ ਮਿੱਲ ਦਾ ਹਜ਼ਾਰ ਦਾ ਸੂਟ, ਉਹ ਵੀ ਤੁਹਾਡੇ ਘਰ ਤੱਕ ਪਹੁੰਚਦਾ ਕਰਨਾ ਅਸੀਂ, ਕੀ ਹੋਊਗਾ ਉਹਦੇ 'ਚ, ਠੀਕ ਹੈ। ਲਓ ਜੀ, ਇੰਨਾ ਸੋਹਣਾ ਬਣੂਗਾ ਨਾ ਇਹ ਸੂਟ, ਇੰਨਾ ਪਿਆਰਾ ਵੀ ਆਨੰਦ ਆ ਜਾਊਗਾ ਜਦੋਂ ਇਹ ਪਾਉਣਾ ਹੈ ਤੁਸੀਂ ਸੂਟ ਇਹਨੂੰ। ਦੇਖੋ, ਬਹੁਤ ਸੋਹਣਾ ਜਿਹਾ ਮਸਟਰਡ ਕਲਰ ਹੈ ਇਹਦਾ। ਲਓ, ਕਈ ਤਾਂ ਅਸੀਂ ਇਹਨਾਂ ਦੇ ਹਜੇ ਥਾਣ ਵੀ ਨਹੀਂ ਖੋਲੇ ਸੀਗੇ, ਇਹਦਾ ਤਾਂ ਥਾਣ ਵੀ ਵਿਚਾਰੇ ਦਾ ਅੱਜ ਖੋਲਿਆ ਸੀ। ਮਤਲਬ ਇੰਨੀ ਚੀਜ਼ਾਂ ਅਸੀਂ ਖਰੀਦ ਕੇ ਰੱਖੀਆਂ ਹੋਈਆਂ ਸੀਗੀਆਂ ਹਜੇ ਠਹਿਰ ਕੇ ਪਾਉਣ ਨੂੰ, ਬਟ ਅਚਨਚੇਤ ਹੀ ਸਾਡਾ ਰੈਨੋਵੇਸ਼ਨ ਦਾ ਪਲਾਨ ਬਣ ਗਿਆ ਤਾਂ ਤਾਂ ਅਸੀਂ ਫਟਾਫਟ ਹੁਣ ਕਲੀਅਰ ਕਰ ਰਹੇ ਹਾਂ। ਲਓ ਜੀ, ਚੱਕੋ। ਜਿਹੜੇ ਬੰਦੇ ਨੂੰ ਕਰੇਪ ਦਾ ਤੇ ਮਸਲੀਨ ਦਾ ਫਰਕ ਨਹੀਂ ਨਾ ਪਤਾ, ਉਹਦੇ ਲਈ ਇਹ ਕਰੇਪ ਹੈ, ਇੰਨਾ ਸੋਹਣਾ ਫੈਬਰਿਕ ਹੈ, ਇਸ ਤੋਂ ਜ਼ਿਆਦਾ ਹੋਰ ਤੁਹਾਨੂੰ ਕੀ ਦੱਸੀਏ। ਲਓ ਜੀ,
ਹੁਣ ਸ਼ੁਰੂ ਹੋ ਗਈ।
ਹੁਣ ਸ਼ੁਰੂ ਹੁੰਦੀ ਹੈ ਗੁੱਚੀ ਸਿਲਕ, ਠੀਕ ਹੈ। ਬਹੁਤ ਫੇਮਸ ਫੈਬਰਿਕ ਹੈ ਇਹਨਾਂ ਦਾ ਗੁੱਚੀ ਸਿਲਕ, ਠੀਕ। ਤੇ ਲਓ ਤੁਸੀਂ ਇਹਨਾਂ ਦੇ ਤਿੰਨ ਤਿੰਨ ਚਾਰ ਚਾਰ ਹਜ਼ਾਰ ਵਾਲੇ ਸੂਟ ਵੀ ਗੁੱਚੀ ਸਿਲਕ ਤੇ ਆਏ ਵਰਕ ਵੁਰਕ ਹੋ ਕੇ, ਇੰਨਾ ਵਧੀਆ ਫੈਬਰਿਕ ਹੈ ਇਹ।
ਹਾਂਜੀ।
ਤੇ ਅੱਜ ਤੁਹਾਨੂੰ ਹਾਂ ਬਿਲਕੁਲ ਲਾਈਟ weight, ਬਿਲਕੁਲ ਹੀ ਲਾਈਟ weight, ਕੋਈ ਕੰਪਲੇਂਟ ਨਹੀਂ ਹੁੰਦੀ ਇਹਨਾਂ ਦੀ, ਇੰਨੇ ਸੋਹਣੇ ਫੈਬਰਿਕਸ ਹੈ।
ਲਾਈਟ weight ਬਿਲਕੁਲ।
ਤੇ ਹਲਕੀ ਹਲਕੀ ਲਸਟਰ ਆ ਗਈ ਵਿੱਚ ਕਿ ਨਹੀਂ, ਪੀਚ ਜਿਹਾ ਕਲਰ ਹੈ ਤੇ ਬਹੁਤ ਸੋਹਣੀ ਇਹਦੇ ਵਿੱਚ ਲਸਟਰ ਹੁੰਦੀ ਹੈ, ਗੋਲਡਨ ਗੋਲਡਨ, ਤੇ ਬਿਲਕੁਲ ਸੌਫਟ ਫੈਬਰਿਕ ਹੁੰਦਾ।
ਹਾਂਜੀ ਹਾਂਜੀ
ਐ ਲਾ ਲਓ ਕਿ ਕਰੇਪ ਦੇ ਵਿੱਚ ਹੀ ਕੋਈ ਮਿਕਸਿੰਗ ਕਰਕੇ ਇਹਨੂੰ ਬਣਾਇਆ ਹੋਵੇ ਜਿਵੇਂ, ਹਨਾ। ਜਿਹੜੇ ਲੋਕ ਕਰੇਪ ਪਾਉਂਦੀਆਂ ਭੈਣਾਂ ਪ੍ਰੈਫਰ ਕਰਦੀਆਂ ਕਰੇਪ ਪਾਉਣਾ, ਉਹ ਆਰਾਮ ਨਾਲ ਪਿਕ ਕਰ ਸਕਦੀਆਂ, ਇੰਨਾ ਸੋਹਣਾ ਇਹ ਫੈਬਰਿਕ ਹੈ। ਤੇ ਇਹ ਵੀ ਇਹ ਅੱਜ ਤੁਹਾਨੂੰ ਮਿਲਣਾ ਹੈ
ਸਿਰਫ ਗਿਆਰਾਂ ਸੌ ਰੁਪਏ 'ਚ।
ਸਿਰਫ ਗਿਆਰਾਂ ਸੌ, ਕੁਛ ਵੀ ਨਹੀਂ, <laughs> ਕੁਛ ਵੀ ਨਹੀਂ ਹੈਗਾ ਰੱਖਿਆ ਸੀ। ਅੱਜ ਤਾਂ ਸਿਰਫ ਅਸੀਂ ਬਸ ਜਗ੍ਹਾ ਖਾਲੀ ਕਰਨ ਦਾ ਹੀ ਕੰਮ, ਟਾਰਗੇਟ ਹੋਲਸੇਲ ਰੇਟ ਤੋਂ ਵੀ ਥੱਲੇ ਚਲਾ ਗਿਆ <laughs> ਕੰਮ।
ਹੋਲਸੇਲ ਰੇਟ ਤੋਂ ਵੀ ਥੱਲੇ ਚਲਾ ਗਿਆ।
ਅਸੀਂ ਤਾਂ ਬਸ ਥਾਂ ਖਾਲੀ ਕਰਨੀ ਹੈ ਫਟਾਫਟ ਕਾਹਲੀ ਨਾਲ। ਤੁਸੀਂ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਫਟਾਫਟ ਕਰ ਸਕਦੇ ਹੋ। ਸਾਰੇ ਸੂਟ ਜਿੰਨੇ ਵੀ ਸਾਡੇ ਕੋਲ ਪਏ ਆ, ਸਭ ਤੇ ਅਸੀਂ ਵੱਡੇ ਵੱਡੇ ਡਿਸਕਾਊਂਟ ਦੇ ਰਹੇ ਹਾਂ ਹੁਣ, ਠੀਕ ਹੈ।
ਇਹਦਾ ਕਲਰ ਇਹ ਨਾ
ਲਓ ਜੀ, ਕਲਰ ਨੋਟ ਕਰ ਲਓ ਜੀ, ਤੇ ਕਲਰ ਹੈ ਵੀ ਬਹੁਤ ਸੋਹਣਾ, ਜਸਟ ਪਿਕ ਹੈ, ਠੀਕ ਹੈ।
ਬਹੁਤ ਸੋਹਣਾ ਵੀ।
ਅੱਜ ਤਾਂ ਪੂਰਾ ਲੁੱਟ ਦਾ ਮੇਲਾ ਹੀ ਹੈ। ਜੇ ਹੁਣ ਤੁਸੀਂ ਛੱਡਤਾ, ਸਕਿੱਪ ਕਰਤਾ, ਤੇ ਤੁਸੀਂ ਇਹ ਸੋਚੋ ਵੀ ਅਸੀਂ ਜਦੋਂ ਦੁਬਾਰਾ ਦਿਖਾਵਾਂਗੇ ਉਦੋਂ ਵੀ ਇਹੀ ਰੇਟ ਹੋਣਗੇ, ਨਹੀਂ ਹੋਣਗੇ, ਬਿਲਕੁਲ ਵੀ ਨਹੀਂ ਹੋਣਗੇ, <laughs> ਠੀਕ ਹੈ ਜੀ।
ਨਹੀਂ,
ਆ ਲਓ, ਓ ਮਾਈ ਗॉड, ਬਹੁਤ ਪਿਆਰਾ। ਇੱਕ ਜਿਹੜਾ ਆਹ ਰਸਟ ਕਲਰ ਇਹਨੂੰ ਉਠਾ ਦੇ ਰਿਹਾ ਸੂਟ ਨੂੰ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਗੁੱਚੀ ਸਿਲਕ ਦਾ ਸੂਟ, ਰਾਮਟੈਕਸ ਬ੍ਰਾਂਡ ਦਾ, ਤੇ ਆ ਰਿਹਾ ਤੁਹਾਡੇ ਕੋਲ ਸਿਰਫ ਗਿਆਰਾਂ ਸੌ ਚ।
ਗਿਆਰਾਂ ਸੌ।
ਨੈਕਸਟ ਆ ਗਿਆ ਜੀ ਇਹ ਵਾਲਾ,
ਮਹਿੰਦੀ।
ਹਾਂਜੀ ਮਹਿੰਦੀ। ਹਲੋ ਦੇਖੋ, ਕੋਈ ਡਰੈਸ ਬਣਾਇਓ ਇਹਨਾਂ ਦੀ, ਲੌਂਗ ਡਰੈਸਸ ਬਹੁਤ ਸੋਹਣੀਆਂ ਲੱਗਦੀਆਂ, ਸ਼ਾਈਨੀ ਕੱਪੜਾ ਹੁੰਦਾ ਹੈ, ਠੀਕ ਹੈ ਨਾ। ਪਾਰਟੀ ਵੇਅਰ ਬੇਸ ਹੈ ਪ੍ਰੋਪਰ, ਕੋਈ ਵਰਕ ਕਰਾ ਲਓ ਤੁਸੀਂ ਇਹਦੇ ਉੱਤੇ, ਜਿੰਨਾ ਮਰਜ਼ੀ ਇਹਨੂੰ ਉਠਾ ਦੇ ਲਿਓ ਸੂਟ ਨੂੰ, ਜਿੰਨਾ ਮਰਜ਼ੀ ਇਹਨੂੰ ਖੂਬਸੂਰਤ ਬਣਾ ਲਿਓ, ਠੀਕ ਹੈ। ਰਾਮਟੈਕਸ ਵਾਲੇ ਆਪ ਵੀ ਇਹਦੇ ਤੇ ਵਰਕ ਕਰਕੇ ਦੇ ਰਹੇ ਨੇ, ਹਨਾ। ਗੁੱਚੀ ਸਿਲਕ ਦੇ ਤੁਹਾਨੂੰ ਬਹੁਤ ਵਾਰੀ ਦਿੱਤੇ ਨੇ, ਮਤਲਬ ਇੰਨਾ ਕੁ ਵਧੀਆ ਫੈਬਰਿਕ ਹੁੰਦਾ ਕਿ ਇਹਦੇ ਦੁਪੱਟੇ ਵੀ ਰਾਮਟੈਕਸ ਵਾਲੇ ਗੁੱਚੀ ਸਿਲਕ ਦੇ ਬਣਾਉਂਦੇ ਨੇ, ਠੀਕ ਹੈ। ਲਓ ਜੀ, ਹਾਂ ਆ ਲਓ ਜੀ, ਅਗਲਾ ਇਹ ਕਲਰ ਆ ਗਿਆ ਜੀ, ਰਸਟੀ ਜਿਹਾ ਕਲਰ ਹੈ, ਹੈਨਾ, ਰਸਟੀ ਜਿਹਾ ਹੀ ਹੈ, ਹਾਂ।
ਲਾਈਟ ਵੇਟ ਆ ਬਿਲਕੁਲ। ਹਾਂਜੀ, ਰਸਟੀ ਮਹਿਰੂਨ ਜੀ ਇਹਦੇ।
ਬਹੁਤ ਸੋਹਣਾ ਕਲਰ, ਬਹੁਤ ਸੋਹਣੀ ਪ੍ਰਿੰਟਿੰਗ, ਸੋਚਣ ਦਾ ਕੋਈ ਮੁੱਦਾ ਹੀ ਹੈ ਨਹੀਂਗਾ। ਲਓ ਜੀ, ਅਗਲਾ ਆ ਗਿਆ ਇਹ ਵਾਲਾ, ਨਵਾਂ ਜਿਹਾ ਕਲਰ ਹੈ। ਲਓ ਕਰੋ ਜੀ ਨੋਟ, ਪ੍ਰਿੰਟ ਵੀ ਬਹੁਤ ਸੋਹਣੇ ਸੋਹਣੇ, ਠੀਕ ਹੈ ਜੀ, ਤੇ ਕੱਪੜੇ ਦੀ ਕੋਈ ਕੰਪਲੇਂਟ ਹੈ ਹੀ ਨਹੀਂਗੀ। ਨੈਕਸਟ ਆ ਗਿਆ ਇਹ ਵਾਲਾ, ਲਓ ਬਿਲਕੁਲ ਹੀ ਮਤਲਬ ਡਰੈਸਸ ਵਾਲਾ ਪ੍ਰਿੰਟ, ਜਿਹੜੀ ਮਰਜ਼ੀ ਡਰੈਸ ਬਣਾਓ ਤੁਸੀਂ ਇਹਦੀ, ਗਾਊਨਸ ਬਣਾਓ, ਆਪਣਾ ਫਲੋਰ ਟੱਚ ਬਣਾਓ, ਜੋ ਮਰਜ਼ੀ ਬਣਾਓ ਇਹਨਾਂ ਦਾ। ਲਓ ਸੂਟ ਤਾਂ ਸੋਹਣਾ ਲੱਗਦਾ ਹੀ ਲੱਗਦਾ, ਹੋਰ ਵੀ ਤੁਸੀਂ ਜਿਵੇਂ ਮਰਜ਼ੀ ਇਹਦੇ ਤੇ ਡਿਜ਼ਾਈਨਿੰਗ ਕਰ ਸਕਦੇ ਹੋ। ਲਓ ਦੇਖੋ, ਠੀਕ ਹੈ, ਬਹੁਤ ਸੋਹਣਾ ਸੋਹਣਾ ਕੱਪੜਾ ਤੇ ਓਨੀ ਸੋਹਣੇ ਇਹਨਾਂ ਦੇ ਪ੍ਰਿੰਟ। ਨੈਕਸਟ ਲਓ ਜੀ, ਹਲੋ ਦੇਖੋ, ਬਹੁਤ ਹੀ ਸੋਹਣਾ, ਠੀਕ ਹੈ ਜੀ। ਕੋਈ ਵੀ ਏਜ ਗਰੁੱਪ ਹੈ, ਆਰਾਮ ਨਾਲ ਤੁਹਾਨੂੰ ਇਹ ਸੂਟ ਕਰਦੇ ਨੇ।
ਆ ਲਓ, ਇੱਕ ਇੱਕ ਘਰ 'ਚ ਸਾਡੇ ਚਾਰ ਚਾਰ ਪੰਜ ਪੰਜ ਸੂਟ ਜਾ ਰਹੇ ਨੇ, ਕਿਉਂਕਿ ਤੁਹਾਨੂੰ ਵੀ ਪਤਾ ਹੀ ਹੈ ਵੀ ਜਿਹੜੇ ਪ੍ਰਾਈਸਿਸ ਤੇ ਅੱਜ ਕੱਲ੍ਹ ਅਸੀਂ ਤੁਹਾਨੂੰ ਦੇਣ ਦੇ ਰਹੇ ਹਾਂ, ਪੋਸੀਬਿਲਿਟੀ ਨਹੀਂ ਕੋਈ ਹੁੰਦੀ, ਹੈ ਨਾ। ਲਓ, ਜਿਵੇਂ ਮਰਜ਼ੀ ਤੁਸੀਂ ਆਪਣਾ ਦੇਣ ਲੈਣ ਪੂਰਾ ਕਰੋ, ਨਾਲ ਲਾਓ ਦੁਪੱਟੇ, ਬ੍ਰਾਂਡਡ ਆਈਟਮ ਅਗਲੇ ਨੂੰ ਦੇਣੀ ਹੈ ਤੁਸੀਂ, ਉਹ ਵੀ ਇੰਨੇ ਸੋਹਣੇ ਫੈਬਰਿਕ ਦੇ ਉੱਤੇ। ਲਓ, ਆ ਲਓ ਜੀ, ਅਗਲਾ ਦੇਖੋ। ਓ ਮਾਈ ਗॉड, ਸੂਟ ਬੋਲਦਾ ਹੈ ਆਪ ਹੀ, ਠੀਕ ਹੈ। ਲਓ, ਗਿਆਰਾਂ ਸੌ ਰੁਪਈਆ ਤੇ ਗੁੱਚੀ ਸਿਲਕ ਦਾ ਰਾਮਟੈਕਸ ਦਾ ਪੰਜ ਮੀਟਰ ਦਾ ਸੂਟ, ਉਹ ਵੀ ਘਰੇ। ਲਓ ਜੀ, ਅਗਲਾ ਪ੍ਰਿੰਟ ਦੇਖੋ, ਬਹੁਤ ਸੋਹਣਾ ਕਲਰ ਪ੍ਰਿੰਟ ਹੈ, ਬਹੁਤ ਹੀ ਪਿਆਰਾ, ਬਹੁਤ ਖੂਬਸੂਰਤ ਉਠਾ ਦੇ ਰਿਹਾ ਸੂਟ। ਨੈਕਸਟ ਆ ਗਿਆ ਇਹ ਵਾਲਾ ਡਬਲ ਸ਼ੇਡ। ਆ ਲਓ, ਮਹਿੰਦੀ ਸ਼ੇਡ ਤੇ
ਮੋਬਿਸ਼ੀਆ।
ਮੋਵਿਸ਼ ਜਿਹਾ ਡਾਰਕ ਹੈ ਨਾ, ਉਹ ਦੋ ਸ਼ੇਡਸ ਦਿਖ ਰਹੇ ਹੈ ਤੇ ਸਿੰਗਲ ਕਲਰ ਦਾ ਪ੍ਰਿੰਟ, ਬਹੁਤ ਸੋਹਣਾ ਸੂਟ ਰੈਡੀ ਹੋਣਾ।
ਉਹ ਵੀ
ਜਿਸ ਤਰ੍ਹਾਂ ਦਾ ਮਰਜ਼ੀ ਇਹਨੂੰ ਹਾਈਲਾਈਟ ਦਿਓ, ਜਿਸ ਤਰ੍ਹਾਂ ਦਾ ਮਰਜ਼ੀ ਇਹ ਤੇ ਤੁਸੀਂ ਵਰਕ ਕਰਾ ਲਿਓ, ਇਸ ਕਲਰ ਦੀ ਐਕਸਟੈਂਸ਼ਨ ਦੇ ਕੇ ਉਹਦੇ ਉੱਤੇ ਤੁਸੀਂ ਵਰਕ ਕਰਾ ਕੇ ਵੀ ਇਹਨੂੰ ਜਿੱਦਾਂ ਦੀ ਮਰਜ਼ੀ ਹਾਈਲਾਈਟ ਦੇ ਸਕਦੇ ਹੋ। ਲਓ ਜੀ, ਜੇ ਤੁਸੀਂ ਬੁਟੀਕ ਚਲਾਉਂਦੇ ਹੋ ਤਾਂ ਵੀ ਤੁਹਾਡੇ ਲਈ ਬਹੁਤ ਵਧੀਆ ਗੋਲਡਨ ਚਾਂਸ ਹੈ ਇਹ, ਕਿ ਤੁਸੀਂ ਜਿਵੇਂ ਮਰਜ਼ੀ ਇਹਨਾਂ ਤੇ ਕੰਮ ਕਰ ਕਰਕੇ ਜਿੱਦਾਂ ਦੇ ਮਰਜ਼ੀ ਇਹਦੀ ਡਿਜ਼ਾਈਨਿੰਗ ਕਰਕੇ ਸੂਟ ਵੇਚ ਸਕਦੇ ਹੋ।
ਕਰੇਪ।
ਲਓ ਜੀ, ਹੁਣ ਸ਼ੁਰੂ ਹੁੰਦੀ ਹੈ ਕਰੇਪ। ਪਹਿਲਾ ਸੂਟ ਕਰੇਪ ਦਾ। ਲਓ ਦੇਖੋ, ਅ ਓ ਮਾਈ ਗॉड, ਇਹ ਵੀ ਅੱਜ ਗਿਆਰਾਂ ਸੌ 'ਚ ਹੀ ਮਿਲਣਾ ਤੁਹਾਨੂੰ, ਪਰ ਇਹਦੇ ਵਿੱਚ ਆਹ ਵਾਲਾ ਕਲਰ ਸਿੰਗਲ ਹੀ ਹੈ ਮੈਨੂੰ ਲੱਗਦਾ, ਬਸ ਹੁਣ ਸਿੰਗਲ ਹੀ ਹੈ ਬਸ ਜਿਹੜੇ ਹੁਣ ਦਿਖਾਉਂਗੀ, ਠੀਕ ਹੈ।
ਇਹ ਵੀ ਅੱਜ ਗਿਆਰਾਂ ਸੌ ਚ ਦੇਣਾ। ਸਾਰੇ ਸਿੰਗਲ ਨੇ।
ਕਰੇਪ ਹੈ ਰਾਮਟੈਕਸ ਦੀ, ਠੀਕ ਹੈ ਜੀ, ਇਹ ਵੀ ਤੁਹਾਨੂੰ ਮਿਲ ਜੂਗੀ ਅੱਜ ਗਿਆਰਾਂ ਸੌ 'ਚ।
ਡਬਲ। ਗਿਆਰਾਂ ਸੌ।
ਆ ਲਓ ਜੀ, ਆ ਲਓ ਦੇਖੋ, ਸ਼ੀਸ਼ੇ ਵਾਂਗੂ ਲਿਸ਼ਕਦਾ, ਲਸ਼ ਲਸ਼ ਕਰਦਾ ਸੂਟ ਆਉਣਾ ਤੁਹਾਡੇ ਕੋਲ ਗਿਆਰਾਂ ਸੌ 'ਚ। ਅਗਲਾ ਨੇਵੀ ਬਲੂ ਹੈ, ਹੈ ਨਾ, ਨੇਵੀ ਬਲੂ ਹੈ, ਕਾਲਾ ਸਲੇਟੀ ਜਿਹਾ ਬਲੂ ਹੁੰਦਾ ਜਿਹੜਾ, ਉਹ ਵਾਲਾ ਬਲੂ ਹੈ ਤੇ ਸਿੰਗਲ ਕਲਰ ਦਾ ਪ੍ਰਿੰਟ, ਬਹੁਤ ਸਰਦਾਰੀ ਸੂਟ ਰੈਡੀ ਹੋਣਾ ਤੁਹਾਡਾ, ਬਹੁਤ ਪਿਆਰਾ, ਠੀਕ ਹੈ ਜੀ।
ਹਾਂਜੀ।
ਇਹ ਵੀ ਹੈ ਤਾਂ ਰਾਮਟੈਕਸ ਦਾ ਹੀ, ਪਰ ਸਟੈਂਪ ਹੈ ਨਹੀਂ ਭੈਣੇ, ਹੈ ਨਾ, ਇਹ ਤੇ ਹੈ ਨਹੀਂ ਗੀ, ਫਿਰ ਨਾ ਕਿਹੋ ਸਟੈਂਪ ਵਾਲੀਆਂ ਭੈਣਾਂ ਜਰਾ ਧਿਆਨ ਰੱਖਣ।
ਹਾਂਜੀ, ਇਹ ਤੇ ਹੈ। ਬਲੈਕ।
ਬਾਕੀ ਤੁਹਾਨੂੰ ਦੱਸਤਾ ਸੀ ਓਪਨਲੀ, ਸਾਡੀ ਜ਼ਿੰਮੇਵਾਰੀ ਹੈ ਪੂਰੀ ਹੰਡਰਡ ਪਰਸੈਂਟ ਓਰੀਜਨਲ ਚੀਜ਼ ਹੋਣ ਦੀ। ਲਓ ਜੀ, ਅਗਲਾ ਦੇਖੋ, ਬਲੈਕ, ਦੁਪਹਿਰ ਖਿੜੀ ਵਾਂਗੂ ਖਿੜਿਆ ਪਿਆ ਸੂਟ, ਬਹੁਤ ਹੀ ਸੋਹਣਾ ਲੱਗਦਾ ਹੈ। ਜਿਨ੍ਹਾਂ ਨੂੰ ਬਲੈਕ ਸੂਟ ਪਾਉਣ ਦਾ ਸ਼ੌਕ ਹੈ ਨਾ, ਜਿਹੜਾ ਮਰਜ਼ੀ ਦੁਪੱਟਾ ਪਿਆ ਤੁਹਾਡੇ ਕੋਲੇ, ਤਿੰਨ ਚਾਰ ਰੰਗ ਜਿਹੜੇ ਚ ਦਿਖਦੇ ਆ ਉਹੀ ਚੱਲੂਗਾ ਇਹਦੇ ਨਾਲ, ਠੀਕ ਹੈ। ਲਓ ਜੀ, ਲਓ ਜੀ, ਇੱਕ ਇਹ ਵੀ ਆ ਗਿਆ, ਨੈਚੁਰਲ ਕਰੇਪ ਹੀ ਹੈ, ਬਹੁਤ ਸੋਹਣਾ। ਤੇ ਇਹਦੀ ਵੀ ਡਰੈਸ ਬਹੁਤ ਸੋਹਣੀ ਲੱਗੂਗੀ, ਹੈ ਨਾ? ਤੁਸੀਂ ਚਾਹੇ ਕੋਰਡ ਸੈੱਟ ਵਾਂਗੂ ਬਣਾਓ, ਕੋਈ ਵੀ ਡਿਜ਼ਾਈਨਿੰਗ ਕਰਕੇ, ਬਹੁਤ ਪਿਆਰਾ ਲੱਗਣ ਵਾਲਾ ਸੂਟ। ਇਹ ਉਹ ਪ੍ਰਿੰਟਸ ਹੁੰਦੇ ਨੇ ਜਿਹੜੇ ਵਿਦਆਊਟ ਦੁਪੱਟਾ ਵੀ ਡਰੈਸਸ ਬਣਦੀਆਂ ਜਿਹੜੀਆਂ, ਉਹ ਵਾਲੀਆਂ ਵੀ ਬਣਦੀਆਂ ਇਹਨਾਂ ਦੀਆਂ। ਲਓ ਜੀ, ਹੁਣ ਆ ਗਿਆ ਟੈਬੀ ਲਾਈਨਿੰਗ ਬਾਏ ਰਾਮਟੈਕਸ, ਇਹ ਵੀ ਰਾਮਟੈਕਸ ਦੀ ਹੈ।
ਟੈਬੀ ਲਾਈਨਿੰਗ ਰਾਮ।
ਠੀਕ ਹੈ ਜੀ, ਆ ਸੀਗਾ ਇਹ ਤੇ ਹੈਗਾ। ਠੀਕ ਹੈ ਜੀ, ਟੈਬੀ ਲਾਈਨਿੰਗ ਬਾਏ ਰਾਮਟੈਕਸ, ਸੌਫਟ ਫੈਬਰਿਕ ਹੈ ਬਿਲਕੁਲ, ਪ੍ਰਿੰਟ ਤੁਹਾਡੇ ਸਾਹਮਣੇ ਹੈ। ਠੀਕ ਹੈ ਜੀ, ਤੇ ਪ੍ਰਾਈਸ ਕੀ ਹੈ ਜੀ ਇਹਦਾ?
ਹਜ਼ਾਰ ਰੁਪਇਆ।
ਇਹਦਾ ਹਜ਼ਾਰ ਰੁਪਈਆ ਜੀ, ਇੱਕ ਹਜ਼ਾਰ ਚ ਸੂਟ ਤੁਹਾਡੇ ਘਰ ਆ ਜਾਊਗਾ। ਲਓ ਜੀ, ਸੇਮ ਦਾ ਇੱਕ ਇਹ ਕਲਰ ਹੈ, ਸਿੰਗਲ ਸਿੰਗਲ ਸੂਟ ਹੈ, ਬਸ ਦੇਖਦੇ ਸਾਰ ਡਨ ਕਰਨਾ ਹੈ।
ਸੇਮ ਦਾ।
ਠੀਕ ਹੈ, ਫੈਬਰਿਕ ਏ ਕਲਾਸ, ਉਹਦੇ ਤੇ ਸੀਗੀ ਸਟੈਂਪ, ਇਹਦੇ ਉੱਤੇ ਆ ਦੇਖੋ ਹੈ ਮਾੜੀ ਮਾੜੀ, ਪਰ ਕੱਟ ਕੁੱਟ ਜੇ ਗਈ।
ਇਹਦੇ ਤੇ ਹੈ ਨਹੀਂ ਗੀ। ਹੈਗੀ ਆ, ਵਿੱਚੋਂ ਕਿਤੋਂ ਕੱਟੀ ਜਾਊਗੀ।
ਹਾਂ ਠੀਕ ਹੈ, ਹੈ ਉਹਨਾਂ ਦਾ ਹੀ ਹੈ ਇਹ, ਆਹ ਜਿਹੜਾ ਲਿਖਿਆ ਹੁੰਦਾ। ਠੀਕ ਹੈ, ਲਓ ਜੀ, ਅਗਲਾ ਆ ਗਿਆ ਇਹ ਵਾਲਾ ਸੀ ਗ੍ਰੀਨ। ਲਓ, ਇਹ ਤੇ ਵੀ ਹੈਗੀ ਹੈ, ਹੂੰ ਇਹ ਤੇ ਤਾਂ ਐਕਸਟਰਾ ਵੀ ਹੋਈ ਪਈ ਹੈ। ਲਓ ਜੀ, ਟੈਬੀ ਲਾਈਨਿੰਗ ਬਾਏ ਰਾਮਟੈਕਸ, ਬਹੁਤ ਸੌਫਟ ਫੈਬਰਿਕ ਹੋਊਗਾ, ਬਹੁਤ ਸੋਲਿਡ।
ਬਿਲਕੁਲ ਸੌਫਟ ਹੋਊਗੀ।
ਤੇ ਆਹ ਤੁਹਾਨੂੰ ਮਿਲੂਗਾ ਪ੍ਰਿੰਟ ਸੀ ਗ੍ਰੀਨ, ਰਾਮਾ ਸੀ ਗ੍ਰੀਨ ਜਾ। ਲਓ ਜੀ, ਹੁਣ ਆ ਗਈ ਬਰਬਰੀ। ਇਹ ਰਾਮਟੈਕਸ ਦੀ ਨਹੀਂ ਹੈਗੀ, ਇਹ ਬਰਬਰੀ ਇਸ ਤੁਹਾਨੂੰ ਪਹਿਲਾਂ ਦਿੱਤੀ ਹੈ, ਪ੍ਰਿੰਟਡ ਬਰਬਰੀ।
ਇਹ ਆ ਸਿਰਫ ਨੌ ਸੌ।
ਠੀਕ ਹੈ ਜੀ, ਇਹ ਅੱਜ ਸਿਰਫ ਤੁਹਾਨੂੰ ਨੌ ਸੌ ਦਾ ਮਿਲਣਾ ਸੂਟ, ਪ੍ਰਿੰਟਡ ਸੂਟ ਘਰ ਤੱਕ ਆਉਣਾ ਤੁਹਾਡੇ ਨੌ ਸੌ ਰੁਪਏ 'ਚ। ਠੀਕ ਹੈ, ਬਹੁਤ ਸੋਹਣਾ ਸੂਟ ਹੈ, ਪ੍ਰਿੰਟਡ ਬਰਬਰੀ। ਲਓ ਜੀ, ਇੱਕ ਇਹ ਹੋ ਗਿਆ, ਇੱਕ ਇਹ ਹੋ ਗਿਆ। ਸੂਟ ਥੋੜੇ ਜਿਹੇ ਪਏ ਨੇ, ਬਸ ਤੁਹਾਨੂੰ ਸਾਰੇ ਦਿਖਾ ਦੇਣੇ ਆ, ਬਸ ਫਿਨਿਸ਼ ਕਰ ਦੇਣੇ ਆ।
ਥੋੜੇ ਨੇ, ਹਾਂਜੀ।
ਲਓ ਜੀ, ਆ ਲਓ, ਦੇਖੋ ਪ੍ਰਿੰਟ, ਬਹੁਤ ਸੋਹਣੀਆਂ ਚੀਜ਼ਾਂ ਨੇ, ਸਿਰਫ ਨੌ ਸੌ ਰੁਪਏ 'ਚ ਤੁਹਾਡੇ ਘਰ ਆਉਣਾ ਸੂਟ, ਪ੍ਰਿੰਟਡ ਬਰਬਰੀ।
ਨੌ ਸੌ ਰੁਪਏ।
ਲਓ ਜੀ, ਇਹਦਾ ਰੰਗ ਹੈਗਾ ਕਾਲਾ ਸਲੇਟੀ ਜਿਹਾ, ਜਿਵੇਂ ਦਾ ਮੈਂ ਪਾਇਆ ਬਸ, ਹਨਾ, ਸੁਰਮਈ ਜਿਹਾ, ਹਾਂ ਡਾਰਕ ਸੁਰਮਈ ਜਿਹਾ।
ਥੋੜਾ ਜਿਹਾ ਸੁਰਮਈ ਟਾਈਪ, ਹਾਂ, ਸੁਰਮਈ ਜਿਹਾ।
ਜਦੋਂ ਇਹਦੇ ਥੱਲੇ ਲਾਈਨਿੰਗ ਲੱਗਣੀ ਹੈ ਨੇ, ਐਵੇਂ ਦਾ ਹੀ ਲੱਗਣਾ ਜਿਹੜਾ ਮੈਂ ਪਾ ਪਾ ਰੱਖਿਆ, ਲਗਭਗ ਇਹੋ ਜਿਹਾ ਹੀ ਹੋ ਜਾਣਾ ਜਦੋਂ ਲਾਈਨਿੰਗ ਲੱਗੀ ਹੈ ਥੱਲੇ। ਗੂੜਾ ਸੁਰਮਈ ਜਿਹਾ ਰੰਗ ਹੈ। ਠੀਕ ਹੈ ਜੀ, ਬਰਬਰੀ ਦਾ। ਲਓ ਜੀ, ਸਿੰਗਲ ਸਿੰਗਲ, ਲਓ ਪ੍ਰਿੰਟ ਦੇਖੋ, ਬਰੀਕ ਬਰਬਰੀ ਹੈ, ਇਹ ਨਹੀਂ ਕਿ ਮੋਟੀ ਮੋਟੀ ਹੈ। ਲਓ ਠੀਕ ਹੈ, ਬਰੀਕ ਜਾਲੀ ਦੀ ਬਰਬਰੀ ਹੈ, ਬਹੁਤ ਸੋਹਣੀ ਤੇ ਬਹੁਤ ਪਿਆਰਾ ਜਿਹਾ ਤੇ ਪ੍ਰਿੰਟ ਹੈ, ਫਲਾਵਰ ਪ੍ਰਿੰਟ। ਨੈਕਸਟ ਆ ਗਿਆ ਇਹ ਵਾਲਾ, ਨੌ ਸੌ ਰੁਪਏ 'ਚ ਸੂਟ ਤੁਹਾਡੇ ਘਰ ਤੱਕ ਆਊਗਾ। ਜਿਵੇਂ ਮਰਜ਼ੀ ਤੁਸੀਂ ਆਪਣੇ ਲਈ ਸਵਾਓ, ਲੈਣ ਦੇਣ ਲਈ ਵਰਤੋ, ਚੀਜ਼ਾਂ ਬਹੁਤ ਸੋਹਣੀਆਂ। ਠੀਕ ਹੈ, ਲਓ ਬਿਲਕੁਲ ਐਨ ਬਰੀਕ ਜਾਲੀ ਹੈ, ਦੇਖੋ ਮੈਂ ਤੁਹਾਨੂੰ ਦੱਸਿਆ ਹੀ ਅੱਜ ਤਾਂ ਬਸ ਲੁੱਟ ਦਾ ਮਾਲ ਹੀ ਹੈ ਸਮਝੋ, ਕੁਛ ਨਹੀਂ ਕੱਢਿਆ ਕਢਾਇਆ ਅਸੀਂ ਇਹਨਾਂ ਚੋਂ, ਜਗ੍ਹਾ ਜਗ੍ਹਾ ਖਾਲੀ ਕਰੀ ਹੈ। ਲਓ ਜੀ, ਦੇਖੋ ਮਸਟਰਡ, ਠੀਕ ਹੈ, ਖੱਟਾ ਮਸਟਰਡ।
ਹਾਂਜੀ। ਹੁਣ ਔਰਗੈਂਜ਼ਾ।
ਹੁਣ ਆ ਗਿਆ ਜੀ ਔਰਗੈਂਜ਼ਾ। ਇਹ ਆ ਗਈ ਜੀ ਇਹਦੇ ਨਾਲ ਹਾਂ ਮੋਡਾਲ ਮਸਲੀਨ ਦੀ ਬਾਟਮ ਤੇ ਨਾਲ ਆ ਗਿਆ ਔਰਗੈਂਜ਼ਾ ਦੀ ਸ਼ਰਟ, ਬਿਲਕੁਲ ਸੌਫਟ, ਜਿਹੜਾ ਸਾਟਨ ਔਰਗੈਂਜ਼ਾ।
ਮਸਲੀਨ ਦੀ ਬਾਟਮ।
ਹਾਂ, ਮੈਂ ਵੀ ਕਹਾਂ ਇੰਨਾ ਸੌਫਟ ਕਿਉਂ ਹੈ। ਸਾਟਨ ਔਰਗੈਂਜ਼ਾ ਦੀ ਸ਼ਰਟ ਹੈ ਇਹਦੇ ਨਾਲ, ਬਹੁਤ ਸੋਹਣੀ ਆ ਲਓ, ਸੌਫਟ ਬਿਲਕੁਲ, ਠੀਕ ਹੈ, ਮੈਚਿੰਗ ਦੇ ਵਿੱਚ। ਪ੍ਰਾਈਸ ਕੀ ਹੋਊਗਾ ਜੀ ਇਹਦਾ?
ਸਾਢੇ ਅੱਠ ਸੌ।
ਇਹ ਮਿਲੂਗਾ ਜੀ ਸਾਢੇ ਅੱਠ ਸੌ ਚ, ਸਿਰਫ ਸਾਢੇ ਅੱਠ ਸੌ ਚ ਤੁਹਾਡੇ ਘਰ ਤੱਕ ਆਊਗਾ ਸੂਟ। ਇੱਕੋ ਹੀ ਹੈ, ਬਸ ਇੱਕ ਇੱਕ ਹੀ ਹੈ ਜਿਹੜਾ ਤੁਹਾਨੂੰ ਦਿਖਾ ਦੂੰਗੀ ਮੈਂ, ਠੀਕ ਹੈ।
ਇੱਕ ਇੱਕ ਹੀ ਹੈ।
ਲਓ ਜੀ, ਇਹ ਹੈਗੀ ਹੈ ਜੀ ਅਗਲਾ, ਇਹ ਹੈਗਾ ਔਰਗੈਂਜ਼ਾ ਦੀ ਸ਼ਰਟ। ਲਓ ਦੇਖੋ, ਬਹੁਤ ਸੋਹਣਾ ਸੂਟ ਰੈਡੀ ਹੋਣਾ ਤੁਹਾਡਾ, ਬਹੁਤ ਹੀ ਪਿਆਰਾ ਕਲਰ ਹੈ ਤੇ ਓਨਾ ਹੀ ਸੂਟ ਬਣ ਕੇ ਰੈਡੀ ਹੋਣਾ ਸਾਢੇ ਅੱਠ ਸੌ 'ਚ। ਨੈਕਸਟ ਆ ਗਿਆ ਜੀ, ਇਹਦੇ ਨਾਲ ਸਿਰਫ ਬਾਟਮ ਕਲਰ ਚੇਂਜ ਹੈ।
ਹਾਂਜੀ, ਇਹਦਾ ਸਕਾਈ।
ਮਸਲੀਨ ਦੀ ਬਾਟਮ ਹੈ, ਉਹਦੀ ਪਿੰਕ ਸੀਗੀ, ਇਹਦੀ ਸਕਾਈ ਹੈ, ਠੀਕ ਹੈ। ਲਓ, ਇੰਨਾ ਕੀ ਫਰਕ ਹੈ ਬਸ, ਸਕਾਈ ਤੋਂ ਵੀ ਥੋੜੀ ਜਿਹੀ ਹਟਵੀਂ ਹੈ ਜਿਹੜਾ ਇਹਦੇ ਵਿੱਚ ਦਿਖ ਰਿਹਾ ਹੈ ਨਾ।
ਹਾਂਜੀ।
ਲਓ ਜੀ, ਸੇਮ ਫੈਬ ਮਤਲਬ ਪ੍ਰਿੰਟ ਹੈ।
ਪ੍ਰਿੰਟ।
ਸਾਢੇ ਅੱਠ ਸੌ ਰੁਪਈਆ ਤੇ ਸੂਟ ਤੁਹਾਡੇ ਘਰ। ਇਹ ਵੀ ਸਾਟਨ ਦਾ ਹੈ ਨਾ, ਸਾਟਨ ਔਰਗੈਂਜ਼ਾ ਦਾ।
ਹਾਂਜੀ।
ਤੇ ਇਹਦੇ ਨਾਲ ਜਿਹੜੀ ਬਾਟਮ ਲੱਗੀ ਵੀ ਹੈ ਸਿਲਕ ਦੀ, ਠੀਕ ਹੈ।
ਸਿਲਕ।
ਤੇ ਆਹ ਤੁਹਾਨੂੰ ਮਿਲੂ ਇਹਦੇ ਨਾਲ ਸਾਟਨ ਔਰਗੈਂਜ਼ਾ ਦੀ ਸ਼ਰਟ।
ਪ੍ਰਾਈਸ ਸੇਮ ਹੀ ਹੈ।
ਪ੍ਰਾਈਸ ਇਹਦਾ ਵੀ ਸੇਮ ਹੀ ਰਹੂਗਾ। ਬਹੁਤ ਪਿਆਰਾ ਲੱਗਣਾ ਕੁੜੀਓ ਬਣ ਕੇ, ਬਹੁਤ ਹੀ ਸੋਹਣਾ ਲੱਗੂਗਾ, ਠੀਕ ਹੈ। ਇਹ ਖਿੜਮਾ ਖਿੜਮਾ ਜਿਹਾ ਪ੍ਰਿੰਟ ਬਹੁਤ ਸੋਹਣਾ ਲੱਗਦਾ ਹੁੰਦਾ ਹੈ ਪਾਇਆ ਹੋਇਆ। ਲਓ ਜੀ, ਬਹੁਤ ਵੇਚੀ, ਬਹੁਤ ਪਸੰਦ ਕੀਤੀ ਤੁਸੀਂ, ਠੀਕ ਹੈ। ਤੇ ਹੁਣ ਸਾਡੇ ਕੋਲੇ ਸਿਰਫ ਚਾਰ ਪੰਜ ਸੂਟ ਪਏ ਨੇ ਤੇ ਅੱਜ ਇਹ ਵੀ ਤੁਹਾਨੂੰ ਅਸੀਂ ਜਮਾਂ ਹੀ ਆਪਣੇ ਕੋਲੋਂ ਸ਼ਿਪਿੰਗ ਵੀ ਪਾਤੀ, ਤੁਹਾਨੂੰ ਅਸੀਂ ਇਹ ਸੂਟ ਸੱਤ ਸੌ ਦਾ ਦੇ ਦੇਣਾ ਅੱਜ, ਠੀਕ ਹੈ।
ਚਾਰ ਪੰਜ ਸੂਟ। ਹੂੰ। ਹਾਂ, ਆਹ ਕਲਰ ਬਿਲਕੁਲ ਸੇਮ ਆਇਆ।
ਹਾਂ, ਸੇਮ ਕਲਰ ਦੇਖਿਆ ਤੁਸੀਂ, ਮਹਿੰਦੀ ਕਲਰ, ਠੀਕ ਹੈ, ਡਾਰਕ ਮਹਿੰਦੀ ਜਿਹਾ ਜਿਹੜਾ ਹੁੰਦਾ ਨਾ, ਬਹੁਤ ਸੋਹਣਾ। ਤੇ ਇਹ ਤੁਹਾਨੂੰ ਅਸੀਂ ਸੱਤ ਸੌ ਰੁਪਏ 'ਚ ਦੇ ਦੇਣਾ। ਓ ਮਾਈ ਗॉड, ਹਾਂ, ਕਲਰ ਨੋਟ ਕਰ ਲਓ, ਟੀਟ ਬੋਟੀ ਦਾ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਇਹ ਬਿਲਕੁਲ।
ਹੁਣ ਕਲਰ ਸਹੀ ਆਇਆ, ਖੋਲੇ ਤੇ ਚੇਂਜ ਹੋ ਜਾਂਦਾ। ਹਾਂ, ਉਹ ਵਾਲਾ।
ਆ ਲਓ, ਤੇ ਇੰਨਾ ਵਧੀਆ ਫੈਬਰਿਕ ਆਉਣਾ ਹੈ। ਫੈਂਡੀ ਬਹੁਤ ਵਿਕ ਰਹੀ ਸੀਗੀ ਜਦੋਂ ਵਿਕੀ ਹੈ, ਪੰਜ ਪੰਜ ਸੌ ਸੱਤ ਸੌ ਚ ਵੀ ਦੇਖੀ ਹੈ ਅਸੀਂ, ਹਨਾ। ਅਸੀਂ ਇਹ ਤੁਹਾਨੂੰ ਹਜ਼ਾਰ ਚ ਦਿੱਤੀ ਸੀ, ਹਾਂ। ਤੇ ਅੱਜ ਤਾਂ ਅਸੀਂ ਕਿਉਂਕਿ ਸਾਡੇ ਕੋਲ ਪੀਸ ਹੀ ਚਾਰ ਕਾ ਬਸ ਖਤਮ ਹੀ ਕਰਨੇ ਆ, ਹੋਰ ਕੁਝ ਨਹੀਂ।
ਹਾਂਜੀ।
ਤੇ ਇੰਨਾ ਪਿਆਰਾ ਤੁਹਾਡੇ ਕੋਲ ਸੌਫਟ ਸੌਫਟ ਫੈਬਰਿਕ ਆਊਗਾ ਨਾ, ਆਨੰਦ ਆ ਜਾਊਗਾ ਤੁਹਾਨੂੰ, ਠੀਕ ਹੈ। ਲਓ ਜੀ, ਇਹਨਾਂ ਦੀ ਤਾਂ ਸ਼ਿਪਿੰਗ ਵੀ ਅਸੀਂ ਦੇਤੀ, ਕੋਸ਼ਿਸ਼ ਕਰਿਓ ਲਿਫਾਫੇ 'ਚ ਦੋ ਸੂਟ ਆ ਜਾਣ। ਲਓ ਜੀ, ਅਗਲਾ ਦੇਖੋ ਕਲਰ, ਠੀਕ ਹੈ, ਗੋਲਡਨ ਐਂਡ ਕਾਪਰ ਐਂਡ ਜਾਮਣੀ ਜਿਹਾ ਹੈ ਨਾ, ਮੋਵਿਸ਼ ਐਂਡ ਕਾਪਰ ਦੀ ਭਾਅ ਮਾਰਦੀ ਹੈ। ਲਓ ਜੀ,
ਬਲੈਕ।
ਬਲੈਕ। ਲਓ ਜੀ, ਜਿਹੜਾ ਮਰਜ਼ੀ ਕਰਿਓ ਇਹ ਤੇ ਡਿਜ਼ਾਈਨ। ਤੁਹਾਡਾ ਕੋਈ ਪੁਰਾਣਾ ਹੈਵੀ ਸੂਟ ਪਿਆ ਹੈ, ਹਨਾ, ਉਹਦੀ ਤੁਸੀਂ ਹੈਵੀ ਵਰਕ ਵਾਲੀ ਕੋਈ ਉਹਦੇ ਤੇ ਹੈਗੀ ਚੀਜ਼, ਉਹ ਪੱਟੀ ਵੀ ਇਹਦੇ ਤੇ ਤੁਸੀਂ ਸੈੱਟ ਕਰਕੇ ਐਨ ਗੜਮਾ ਸੂਟ ਪੂਰਾ ਐਨ ਲਸ਼ ਲਸ਼ ਕਰਦਾ ਬਣਾ ਸਕਦੇ ਹੋ ਪਾਰਟੀਆਂ ਲਈ, ਠੀਕ ਹੈ।
ਹੂੰ। ਦੁਪੱਟਾ ਹੈ।
ਜਾਂ ਕੋਈ ਵੀ ਮਲਟੀ ਕਲਰ ਦਾ ਦੁਪੱਟਾ ਤੁਸੀਂ ਇਹਦੇ ਨਾਲ ਟਾਈ ਕਰਕੇ ਇਦਾਂ ਹੀ ਯੂਜ਼ ਕਰ ਸਕਦੇ ਹੋ। ਲਓ ਜੀ, ਇਹ ਤੁਹਾਨੂੰ ਮਿਲਣੀ ਹੈ ਸੱਤ ਸੌ ਚ। ਲਓ ਜੀ, ਇਹ ਸੀ ਸਾਡੀ ਅੱਜ ਦੀ ਲੁੱਟ ਦਾ ਮਾਲ ਵਾਲੀ <laughs> ਸੇਲ, ਠੀਕ ਹੈ ਜੀ। ਤੇ ਫਟਾਫਟ ਕਰਨੇ ਫਾਈਨਲ ਫਾਈਨਲ ਮੈਸੇਜ ਪਾਉਂਦੇ ਜਾਣਾ, ਫਿਰ ਐ ਨਹੀਂ ਕਹਿਣਾ ਵੀ ਮੈਨੂੰ ਤਾਂ ਮਿਲਿਆ ਨਹੀਂ, ਹੈ ਨਾ। ਦੇਖੋ, ਇਹਦੇ ਵਿੱਚ ਅਸੀਂ ਰੀਸਟਾਕ ਤਾਂ ਹੈ ਨਹੀਂ ਕੋਈ, ਕੁਝ ਨਹੀਂ ਹੈਗਾ, ਬਸ ਜੋ ਤੁਹਾਨੂੰ ਦਿਖਾਤਾ ਇਹੀ ਕੁਛ ਹੈ। ਤੇ ਬਾਕੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਮਿਲਾਂਗੇ ਅਗਲੀ ਵੀਡੀਓ 'ਚ ਹੋਰ ਸੋਹਣੀ ਵੈਰਾਈਟੀ ਲੈ ਕੇ। ਤੇ ਸ਼ਾਪ ਤੇ ਵਿਜ਼ਿਟ ਕਰਨਾ ਹੈ, ਬਹੁਤ ਗੋਲਡਨ ਚਾਂਸ ਹੈ, ਦੋ ਦਿਨਾਂ 'ਚ ਫਟਾਫਟ ਕਰ ਲਓ, ਠੀਕ ਹੈ ਜੀ।
ਦੋ ਦਿਨ।
<laughs> ਲਓ ਜੀ।